ਮਨ, ਇਹੀ ਉਹ ਜਗ੍ਹਾ ਹੈ ਜਿੱਥੇ ਸਾਡੀ ਸੋਚ ਜਨਮ ਲੈਂਦੀ ਹੈ। ਇੱਥੋਂ ਹੀ ਖੁਸ਼ੀ ਵੀ ਪੈਦਾ ਹੁੰਦੀ ਹੈ ਤੇ ਦੁੱਖ ਵੀ। ਜੇ ਅਸੀਂ ਮਨ ਨੂੰ ਨਾ ਸੰਭਾਲੀਏ, ਤਾਂ ਇਹ ਸਾਨੂੰ ਹਰ ਰੋਜ਼ ਹਜ਼ਾਰਾਂ ਵਿਚਾਰਾਂ ਦੀ ਭੰਬਰ ਵਿੱਚ ਫਸਾ ਸਕਦਾ ਹੈ। ਮਨ ਇੱਕ ਬੱਚੇ ਵਰਗਾ ਹੈ, ਜਿਸ ਨੂੰ ਪਿਆਰ, ਧੀਰਜ ਤੇ ਸਮਝ ਨਾਲ ਹੀ ਚੁੱਪ ਕਰਵਾਇਆ ਜਾ ਸਕਦਾ ਹੈ। ਜਦੋਂ ਮਨ ਉੱਥੇ ਭਟਕਦਾ ਹੈ ਜਿੱਥੇ ਦਰਦ, ਡਰ ਜਾਂ ਪਛਤਾਵਾ ਵਸਦਾ ਹੋਵੇ, ਉਸ ਵੇਲੇ ਉਸ ਨੂੰ ਵਾਪਸ ਲਿਆਉਣ ਦੀ ਤਾਕਤ ਸਾਡੀ ਅੰਦਰੂਨੀ ਸੂਝ ਵਿੱਚ ਹੁੰਦੀ ਹੈ। ਮਨ ਨੂੰ ਸੰਭਾਲਣ ਦਾ ਮਤਲਬ ਦਿਲ ਨੂੰ ਸੱਤ ਦੇ ਰਾਹ ਤੇ ਰੱਖਣਾ, ਵਿਚਾਰਾਂ ਨੂੰ ਵਧੀਆ ਥਾਵਾਂ ਤੇ ਲੈ ਕੇ ਜਾਣਾ ਅਤੇ ਹਰ ਰੋਜ਼ ਆਪਣੇ ਆਪ ਨੂੰ ਯਾਦ ਦਿਵਾਉਣਾ, ਮੈਂ ਆਪਣੇ ਮਨ ਦਾ ਮਾਲਕ ਹਾਂ, ਨਾ ਕਿ ਗੁਲਾਮ। ਮੈਂ ਆਪਣੇ ਮਨ ਦਾ ਮਾਲਕ ਹਾਂ, ਨਾ ਕਿ ਗੁਲਾਮ। ਤੁਸੀਂ ਜਿਵੇਂ ਆਪਣੇ ਘਰ ਦੀ ਸਫਾਈ ਕਰਦੇ ਹੋ, ਉਸੇ ਤਰ੍ਹਾਂ ਹਰ ਰੋਜ਼ ਆਪਣੇ ਮਨ ਨੂੰ ਵੀ ਸੰਭਾਲੋ। ਅੰਦਰੂਨੀ ਤਾਕਤ ਤੇ ਸ਼ਾਂਤੀ ਸਿਰਫ ਉੱਥੇ ਵਸਦੀ ਹੈ ਜਿੱਥੇ ਮਨ ਕਾਬੂ ਵਿੱਚ ਹੁੰਦਾ ਹੈ। ਇਸੇ ਲਈ ਅੱਜ ਤੋਂ ਸ਼ੁਰੂ ਕਰੋ। ਸਿਰਫ 2 ਮਿੰਟ ਚੁੱਪ ਬੈਠੋ, ਆਪਣੇ ਸਾਹ ਲੈਣ ਦੀ ਗਿਣਤੀ ਕਰੋ ਤੇ ਆਪਣੇ ਮਨ ਨਾਲ ਦੋਸਤੀ ਬਣਾਓ। ਜੋ ਮਨ ਨੂੰ ਸੰਭਾਲ ਲੈਂਦਾ ਹੈ, ਉਹ ਦੁਨੀਆ ਦੇ ਹਰ ਤੂਫਾਨ ਵਿੱਚ ਵੀ ਖੁਸ਼ ਰਹਿ ਲੈਂਦਾ ਹੈ। ਧੰਨਵਾਦ।